ਹੈਲੋ ਗਾਇਸ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਪ ਸੋ ਸਾਰੇ ਵਧੀਆ ਹੋਵੋਗੇ। ਹਾਂਜੀ, ਅੱਜ ਤੁਹਾਨੂੰ ਅਸੀਂ ਇੱਕ ਇਹੋ ਜਿਹਾ ਦੇਸੀ ਜੁਗਾੜ ਦਿਖਾਉਣੇ ਆ ਜਿਹਦੇ ਬਾਰੇ ਨੱਬੇ ਪਰਸੈਂਟ ਲੋਕਾਂ ਨੂੰ ਬਹੁਤ ਘੱਟ ਪਤਾ ਗਾ। ਸੋਚੋ ਤੁਸੀਂ ਵੀ ਕੀ ਹੋ ਸਕਦਾ ਹਨਾ। ਤੇ ਬਾਕੀ ਮਤਲਬ ਬਹੁਤ ਫਾਇਦਾ ਹੋਊਗਾ ਹਨਾ ਜੇ ਲੋਕ ਇੱਦਾਂ ਕੋਈ ਵੀ ਜੁਗਾੜ ਆਪਦੇ ਘਰੇ ਤਿਆਰ ਕਰਨ ਤੇ ਲੋਕਾਂ ਨਾਲ ਵੱਧ ਤੋਂ ਵੱਧ ਸ਼ੇਅਰ ਕਰਨ, ਤਾਂ ਜੋ ਲੋਕ ਅਵੇਅਰ ਹੋ ਸਕਣ ਤੇ ਵਾਧੂ ਦੇ ਫਾਲਤੂ ਖਰਚੇ ਨੇ ਜਿਹੜੇ ਉਹਨਾਂ ਤੋਂ ਬਚ ਸਕਣ। ਦੇਖੋ, ਆਪਾਂ ਬਣਾਇਆ ਹੈਗਾ ਚਿੜੀਆਂ ਦਾ ਪਿੰਜਰਾ। ਅਸੀਂ ਪੁੱਛਿਆ ਸੀਗਾ, ਰੇਟ ਬਹੁਤ ਸੀਗਾ। ਫਿਰ ਅਸੀਂ ਸੋਚਿਆ ਵੀ ਇੰਨੇ ਪੈਸੇ ਲਾਉਣੇ ਦਾ ਕੀ ਫਾਇਦਾ ਹਨਾ, ਵੀ ਘਰੇ ਹੀ ਆਪਾਂ ਤਿਆਰ ਕਰ ਲੈਂਦੇ ਹੈਗੇ। ਫਿਰ ਆਪਾਂ ਘਰੇ ਤਿਆਰ ਕੀਤਾ, ਦੇਖੋ। ਹਾਂਜੀ, ਆਹ ਦੇਖੋ ਪਿੰਜਰਾ ਬਣਾ ਰਹੇ ਨੇ ਵੀਰੇ ਵਰਗੇ, ਲੱਕੜੀ ਦਾ ਤਿਆਰ ਹੋ ਰਿਹਾ ਗਾ ਤੇ ਉਹਨਾਂ ਨੂੰ ਤਾਰਾਂ ਨਾਲ ਮੇਕੀ ਕਰਦੇ ਨੇ, ਮੇਲ ਰਹੇ ਨੇਗੇ। ਦੇਖੋ, ਪੂਰੀ ਸਖਤ ਚੀਜ਼ ਬਣੀ ਆ। ਯੁਵਰਾਜ ਵਰਗੇ ਦੇਖੋ ਵਿੱਚ ਗਾਹ ਪੂਰਾ ਪਾਈ ਜਾਂਦੇ ਆ। ਰਵਰਾਜ ਵਰਗੇ ਪੂਰਾ ਆਨੰਦ ਲੈ ਰਿਹਾ। ਬੱਬੂ ਆ ਗਿਆ ਆਪਣੇ ਵਿਊਜ਼ ਦੇਣ, ਸਾਰੇ ਆਪੋ ਆਪਣੇ ਵਿਊ ਦੇ ਰਹੇ ਨੇ।
ਓਏ ਰਿਬੂ, ਬੱਬੂ ਦਾ ਕੀ ਆਇਆ?
ਝੋਪੜੀ ਜਿਹੀ ਬਣਾ ਕੇ ਬਹੁਤ ਸੋਹਣਾ ਲੱਗ ਰਿਹਾ ਗਾ, ਲੁੱਕ ਸੋਹਣੀ ਹੋ ਗਈ ਪਿੰਜਰੇ ਦੀ।
ਬੱਬੂ ਦੀ ਕੀ ਆਈ ਆ?
ਵੈਸੇ ਦੂਸਰੇ ਜਿਹੜੇ ਆਪਾਂ ਆਮ ਲੈਂਦੇ ਹਾਂ, ਬਣਵਾਉਣੇ ਆ ਹਨਾ ਮਿਸਤਰੀਆਂ ਤੋਂ, ਉਹ ਵੀ ਇੱਦਾਂ ਹੀ ਹੁੰਦੇ ਨੇ, ਕੋਈ ਬਾਹਲਾ ਫਰਕ ਨਹੀਂ ਹੈਗਾ ਗਾ।
ਉਹਦੀ ਆਈ ਵੀ ਆ ਸਾਲੀ। ਇੱਥੋਂ ਵੀ ਆ ਫੁੱਟੀ ਲਾ।
ਆਹ ਦੇਖੋ, ਬਿਲਕੁਲ ਤਿਆਰ ਹੋ ਚੁੱਕਿਆ। ਬਸ ਇਹਦੇ ਵਿੱਚ ਆਪਾਂ ਹੁਣ ਕੱਜੇ ਜਿਹੇ ਲਾ ਦੇਣੇ ਆ ਕਲਰ ਕਰਕੇ। ਕਲਰ ਕਰਵਾਉਣ ਗਿਆ ਹੋਇਆ ਮਨਿੰਦਰ।
ਹਾਂਜੀ, ਹਾਂ ਜਨਾਬ, ਬਾਹਲਾ ਘੈਂਟ ਗਿਆ।
ਇਹ ਜਲਾਲ ਵੜਦੀ ਓਏ ਇਹ
ਹੂੰ।
ਇਹ ਜਲਾਲ ਵੜਦੀ।
ਕਹਿੰਦਾ ਸ਼ੇਰੀ ਮਾਰਦਾ, ਕਹਿੰਦਾ ਹਾਂ।
ਹਾਂਜੀ, ਇੰਨੀ ਵੇਟ ਨਹੀਂ ਹੋਈ, ਗਿੱਲੇ ਹੀ ਬਸ, ਕਲਰ ਸੁੱਕਿਆ ਨਹੀਂ ਸੀ, ਐਂ ਲਾ ਤੇ। ਕਿੰਨੇ ਸੋਹਣੇ ਲੱਗ ਰਹੇ ਦੇਖੋ ਵਿੱਚ ਲੱਗੇ ਚਿੜੀਆਂ ਵੀ ਬਹੁਤ ਸੋਹਣੀਆਂ।